ਇੱਕ ਬੱਚਾ ਸੀਰੀਅਸ ਹੈ, ਅਸੀਂ ਉੱਥੇ ਘੰਟੇ ਬਾਅਦ ਮ- ਕਦੇ ਘੰਟਾ ਘੰਟਾ ਦੋ ਚਾਰ ਚਾਰ ਘੰਟੇ ਲੱਗ ਜਾਂਦੇ ਇੱਕ ਐਡਮਿਟ ਕਰਵਾਉਣ ਨੂੰ ਬੱਚੇ ਨੂੰ। ਦੂਜੀ ਗੱਲ ਵੀ ਸਰਕਾਰ ਦੇ ਤਾਂ ਕੰਮ, ਜੇ ਕੋਈ ਅਣਗਹਿਲੀ ਹੋ ਵੀ ਗਈ ਤੇ ਆਹ ਗੋਂਗਲਾ ਜਿਵੇਂ ਮਿੱਟੀ ਝਾੜਦੇ ਆ, ਹੁਣ ਝਾੜੀ ਜਾਂਦੇ ਆ, ਆ ਵੀ ਤਾਂ ਸਰਕਾਰ ਦੇ ਕੰਮ ਆ, ਤੁਹਾਡੇ ਸਾਹਮਣੇ ਹੀ ਆ। ਇਦੋਂ ਤਾਂ ਚੰਗਾ ਹੈ ਵੀ ਅਸੀਂ ਮੰਗ ਪਿੰਨ ਕੇ ਲਾ ਲਾਂਗੇ, ਚਾਰ ਪੈਸੇ ਸਾਡੇ ਵੱਧ ਲੱਗ ਜਾਣਗੇ ਪ੍ਰਾਈਵੇਟ, ਸਾਨੂੰ ਤਸੱਲੀ ਤਾਂ ਹੋਣਾ ਵੀ ਸਾਡਾ ਬੱਚਾ ਕਿਤੇ ਠੀਕ ਹੋ ਜਾਊਗਾ, ਕਿਤੇ ਬੋਲੂਗਾ। ਹਜੇ ਤੱਕ ਬੋਲਿਆ ਨਹੀਂ ਬੱਚਾ।
ਨਾ ਸਾਡੇ ਜੈਤੋ ਹਸਪਤਾਲ 'ਚ ਕੋਈ ਡਾਕਟਰ ਹੈਗਾ ਵੀ ਐਮਰਜੈਂਸੀ ਲੋੜ ਪੈਂਦੀ ਆ, ਇਸੇ ਕਰਕੇ ਸਾਡੇ ਦੂਸਰੇ ਬੱਚੇ ਦੀ ਵੀ ਜਾਨ ਗਈ ਹੈ। ਪਰਸੋਂ ਕਿਹਾ ਸੀਗਾ ਵੀ ਦੋ ਇੱਕ ਮੁੰਡਾ ਦਾਖਲਾ ਬਠਿੰਡੇ, ਵੀ ਉਹਦਾ ਵੀ ਇਲਾਜ ਕਰਾਵਾਂਗੇ, ਵੀ ਉਹਦੇ ਕੋਲੋਂ ਪੁੱਛ ਗਿੱਛ ਕਰਕੇ ਆਵਾਂਗੇ, ਮੁੰਸ਼ੀ ਭੇਜਾਂਗੇ। ਨਾ ਹਾਲੇ ਤੱਕ ਉਹਦੇ ਕੋਲੇ ਵੀ ਕੋਈ ਪੁਲਿਸ ਪ੍ਰਸ਼ਾਸਨ ਦਾ ਬੰਦਾ ਗਿਆ, ਨਾ ਉਹਦੇ ਤੋਂ ਕੋਈ ਮਤਲਬ ਸੁਣਵਾਈ ਕੀਤੀ ਗਈ ਆ ਉਹਦੀ ਵੀ ਨਾ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਅੱਜ ਅ, ਤਿੰਨ ਦਿਨ ਹੋ ਗਏ ਆ, ਇੱਕ ਨੌਜਵਾਨ ਦਾ ਐਕਸੀਡੈਂਟ ਕਾਰਨ ਮੌਤ ਹੋ ਜਾਂਦੀ ਹੈ ਤੇ ਮੌਤ ਹੋਣ ਤੋਂ ਬਾਅਦ ਪੋਸਟਮਾਰਟਮ ਕੀਤਾ ਜਾਂਦਾ ਤੇ ਇਸੇ ਚੌਂਕ ਦੇ ਵਿੱਚ ਆ ਜਿਹੜੀ ਉਸ ਨੌਜਵਾਨ ਦੀ ਲਾਸ਼ ਰੱਖੀ ਜਾਂਦੀ ਹੈ ਉਸ ਨੂੰ ਇਨਸਾਫ ਦਿਵਾਉਣ ਦੇ ਲਈ। ਕਿਹਾ ਜਾ ਰਿਹਾ ਕਿ ਜੋ ਗੱਡੀ ਨਾਲ ਐਕਸੀਡੈਂਟ ਹੋਇਆ ਸੀ, ਜੋ ਗੱਡੀ ਵਿੱਚ ਵੱਜੀ ਸੀ ਤੇ ਉਸ ਨੌਜਵਾਨ ਦੀ ਮੌਤ ਹੋਈ ਸੀ, ਤਾਂ ਉਹ ਦਿੱਲੀ ਨੰਬਰ ਦੱਸਿਆ ਜਾ ਰਿਹਾ। ਇਨਸਾਫ ਨਹੀਂ ਮਿਲਿਆ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਅੱਜ ਤੀਜੇ ਦਿਨ ਬਾਅਦ ਆ ਜਿਹੜਾ ਕਿ ਫਿਰ ਦੁਬਾਰਾ ਧਰਨਾ ਜਿਹੜਾ ਲਾਉਣਾ ਪਿਆ ਲੋਕਾਂ ਨੂੰ। ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਦੋ ਦਿਨ ਦਾ ਟਾਈਮ ਮੰਗਿਆ ਗਿਆ ਸੀ, ਸਮਾਂ ਮੰਗਿਆ ਗਿਆ ਸੀ, ਤਾਂ ਦੁਬਾਰਾ ਇਹ ਲੋਕ ਫਿਰ ਉਸੇ ਹੀ ਚੌਂਕ ਦੇ ਵਿੱਚ ਆਏ ਨੇ। ਇਨਸਾਫ ਨਹੀਂ ਮਿਲਿਆ। ਕੀ ਗੱਲਬਾਤ ਹੋਈ ਹੈ ਕਿ ਇਹ ਪੂਰੀ ਜਾਣਕਾਰੀ ਆਪਾਂ ਲਵਾਂਗੇ। ਵੀਰ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਦੇ ਹਾਂ। ਤੁਸੀਂ ਤੁਹਾਨੂੰ ਜਿਹੜਾ ਦੁਬਾਰਾ ਧਰਨਾ ਲਾਉਣਾ ਪਿਆ, ਕਿਉਂ ਲਾਉਣਾ ਪਿਆ ਸੀ?
ਹਾਂਜੀ ਹਾਂਜੀ ਇਹ ਸਾਨੂੰ ਕੱਲ੍ਹ ਨੌ ਵਜੇ ਦਾ ਟਾਈਮ ਦਿੱਤਾ ਸੀਗਾ ਜੀ, ਮਤਲਬ ਅੱਜ ਨੌ ਵਜੇ ਦਾ ਟਾਈਮ ਦਿੱਤਾ ਸੀਗਾ ਐਸ ਐਚ ਓ ਸਾਹਿਬ ਨੇ, ਐਸ ਐਸ ਪੀ ਸਾਹਿਬ ਨੇ, ਅਤੇ ਪਰ ਅਸੀਂ ਦੇਖਿਆ ਵੀ ਸਾਡਾ ਕੋਈ ਇਨਸਾਫ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਸਾਡੇ ਕੋਲ ਆਇਆ ਪੁਲਿਸ ਪ੍ਰਸ਼ਾਸਨ।
ਹੂੰ ਹੂੰ
ਇਸੇ ਕਰਕੇ ਸਾਨੂੰ ਫਿਰ ਦੁਬਾਰਾ ਨੌ ਵਜੇ ਤੋਂ ਬਾਅਦ ਧਰਨਾ ਲਾਉਣਾ ਪੈ ਰਿਹਾ ਅਤੇ ਨਾ ਵੀ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦਿਆ ਦੇ ਰਿਹਾ ਇਸ ਕੇਸ ਦੇ ਵਿੱਚ, ਵੀ ਨਾ ਉਹਨਾਂ ਨੇ ਕੋਈ ਕਾਰਵਾਈ ਹਾਲੇ ਤੱਕ ਵੀ ਉਸ ਹਿਸਾਬ ਨਾਲ ਕੀਤੀ ਹੈਗੀ।
ਜੀ।
ਨਾ ਸੁਬਾਹ ਦਾ ਉਹ ਸਾਡੇ ਕੋਲ ਨਾ ਪੁਲਿਸ ਪ੍ਰਸ਼ਾਸਨ ਆਇਆ, ਨਾ ਸਾਡੇ ਕੋਲ ਐਮ ਐਲ ਏ ਸਾਹਿਬ ਆਏ ਆ।
ਜੀ।
ਵੀ ਇਹਦੇ 'ਚ ਆਪਾਂ ਵੀ ਦੇਖ ਸਕਦੇ ਆ ਵੀ ਤੁਹਾਨੂੰ ਵੀ ਪਤਾ ਲੱਗ ਰਿਹਾ ਵੀ ਕਿਤੇ ਨਾ ਕਿਤੇ ਪੁਲਿਸ ਇਸ ਵਿੱਚ ਸ਼ਾਮਲ ਹੈਗੀ ਆ ਵੀ ਇਸ ਕਾਰਵਾਈ ਦੇ ਵਿੱਚ।
ਜੀ ਜੀ।
ਵੀ ਸਾਨੂੰ ਬੱਚੇ ਦਾ ਇਨਸਾਫ ਚਾਹੀਦਾ ਜਲਦ ਤੋਂ ਜਲਦ, ਨਹੀਂ ਇਹ ਧਰਨਾ ਇਸੇ ਤਰ੍ਹਾਂ ਲੱਗਿਆ ਰਹੇਗਾ ਅਤੇ ਇਹ ਧਰਨਾ ਨਹੀਂ ਉੱਠੇਗਾ।
ਜਿਹੜਾ ਤੁਸੀਂ ਪਹਿਲਾਂ ਚੌਂਕ ਜਾਮ ਕੀਤਾ ਸੀ, ਨੌਜਵਾਨ ਦੀ ਡੈੱਡ ਬੋਡੀ ਰੱਖੀ ਸੀ, ਤਾਂ ਉਸ ਦਿਨ ਡੀਐਸਪੀ ਸਾਹਿਬ ਪਹੁੰਚੇ ਸੀ, ਤਾਂ ਕੀ ਆਸ਼ਵਾਸਨ ਦਵਾਇਆ ਗਿਆ?
ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਨੂੰ ਨੌ ਵਜੇ ਤੱਕ ਬੰਦਾ ਤੁਹਾਨੂੰ ਕਲੀਅਰ ਹੋ ਜਾਊਗਾ, ਵੀ ਤੁਹਾਡੇ ਕੋਲੇ ਪੇਸ਼ ਹੋ ਜਾਊਗਾ ਬੰਦਾ, ਪਰ ਸਾਨੂੰ ਕੋਈ ਨੌ ਵਜੇ ਤੱਕ ਨਾ ਤਾਂ ਕੋਈ ਆਇਆ ਹੈਗਾ, ਮ- ਪੁਲਿਸ ਮੁਲਾਜ਼ਮ ਆਇਆ ਹਾਲੇ ਤੱਕ, ਨਾ ਕੋਈ ਕਾਰਵਾਈ ਹੋਈ ਆ।
ਹੂੰ
ਅਤੇ ਸਾਨੂੰ ਐਸ ਐਚ ਓ ਸਾਹਿਬ ਨੇ ਵੀ ਪਰਸੋਂ ਕਿਹਾ ਸੀਗਾ ਵੀ ਦੋ ਇੱਕ ਮੁੰਡਾ ਦਾਖਲਾ ਬਠਿੰਡੇ, ਵੀ ਉਹਦਾ ਵੀ ਇਲਾਜ ਕਰਾਵਾਂਗੇ, ਵੀ ਉਹਦੇ ਕੋਲੋਂ ਪੁੱਛ ਗਿੱਛ ਕਰਕੇ ਆਵਾਂਗੇ, ਮੁੰਸ਼ੀ ਭੇਜਾਂਗੇ। ਨਾ ਹਾਲੇ ਤੱਕ ਉਹਦੇ ਕੋਲੇ ਵੀ ਕੋਈ ਪੁਲਿਸ ਪ੍ਰਸ਼ਾਸਨ ਦਾ ਬੰਦਾ ਗਿਆ, ਨਾ ਉਹਦੇ ਤੋਂ ਕੋਈ ਮਤਲਬ ਸੁਣਵਾਈ ਕੀਤੀ ਗਈ ਆ ਉਹਦੀ, ਵੀ ਨਾ ਉਹਦੇ ਤੋਂ ਕੋਈ ਬਿਆਨ ਲਿੱਤੇ ਗਏ ਆ, ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉੱਧਰੋਂ ਵੱਲੋਂ।
ਜਿਹੜਾ ਨੌਜਵਾਨ ਹਸਪੀਟਲ ਦੇ ਵਿੱਚ ਦਾਖਲ ਹੈ, ਐਡਮਿਟ ਹੈ, ਉਸ ਦੀ ਹਾਲਤ ਕਿਵੇਂ ਆ ਹੁਣ?
ਉਹ ਬਹੁਤ ਸੀਰੀਅਸ ਆ, ਮਤਲਬ ਉਹ ਮਤਲਬ ਸੀਰੀਅਸ ਆ ਹਾਲੇ ਬਈ ਉਹਦਾ ਵੀ ਕਹਿ ਨਹੀਂ ਸਕਦੇ ਕੁਛ, ਵੀ ਉਹ ਵੀ ਅੱਗੇ ਨਾਲੋਂ ਬਹੁਤ ਸੀਰੀਅਸ ਆ।
ਹੂੰ
ਵੀ ਸਾਨੂੰ ਇਹੀ ਆਸ਼ਵਾਸਨ ਚਾਹੀਦਾ ਵੀ ਸਾਨੂੰ ਸਾਡੇ ਨਾਲ ਪੁਲਿਸ ਪੁਲਿਸ ਪ੍ਰਸ਼ਾਸਨ ਆ ਕੇ ਖੜ੍ਹੇ।
ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ?
ਉਹ ਬਠਿੰਡਾ ਕਿਹੜੇ ਹਸਪਤਾਲ 'ਚ?
ਪ੍ਰਾਈਵੇਟ।
ਸਪਾਈਨ ਹੋਲੀ ਸਪਾਈਨ ਹੋਰ ਸਪਾਈਨ ਆ ਬਠਿੰਡੇ।
ਯਾਨੀ ਕਿ ਪ੍ਰਾਈਵੇਟ ਹਸਪੀਟਲ ਦੇ ਵਿੱਚ ਅ, ਜਿਹੜਾ ਇਲਾਜ ਚੱਲ ਰਿਹਾ, ਸਰਕਾਰੀ ਹਸਪੀਟਲ ਦੇ ਵਿੱਚੋਂ ਕਿਉਂ ਨਹੀਂ ਇਲਾਜ ਕਰਵਾਇਆ?
ਹਾਂਜੀ ਹਾਂਜੀ। ਤੇ ਬਈ ਅਸੀਂ ਹਾਂ ਹਾਂ
ਕਿਉਂਕਿ ਤੁਹਾਨੂੰ ਭਰੋਸਾ ਨਹੀਂ ਹੈਗਾ ਸਰਕਾਰੀ ਹਸਪੀਟਲ ਤੇ?
ਹਾਂ ਬਈ ਤੁਹਾਨੂੰ ਵੀ ਪਤਾ ਹੀ ਬਈ ਸਰਕਾਰੀ ਹਸਪਤਾਲਾਂ ਦਾ ਅੱਜ ਕੱਲ੍ਹ ਕੀ ਹਿਸਾਬ ਕਿਤਾਬ। ਬਾਕੀ ਕਹਿ ਰਿਹਾ ਸੀ ਸਾਨੂੰ ਕੋਰਟ ਪ੍ਰੂਫ ਪਤਾ ਕੀਤਾ ਬਈ ਉਹ ਕਹਿੰਦੇ ਡਾਕਟਰ ਹੈ ਨਹੀਂਗਾ, ਇਸੇ ਕਰਕੇ ਸਾਨੂੰ ਲਿਜਾਣਾ ਪਿਆ। ਨਾ ਸਾਡੇ ਜੈਤੋ ਹਸਪਤਾਲ 'ਚ ਕੋਈ ਡਾਕਟਰ ਹੈਗਾ ਵੀ ਐਮਰਜੈਂਸੀ ਲੋੜ ਪੈਂਦੀ ਆ, ਇਸੇ ਕਰਕੇ ਸਾਡੇ ਦੂਸਰੇ ਬੱਚੇ ਦੀ ਵੀ ਜਾਨ ਗਈ ਆ।
ਦੇਖੋ, ਜਿਹੜੀ ਸਰਕਾਰ ਦਾਅਵੇ ਕਰਦੀ ਹੈ ਮੁਹੱਲਾ ਕਲੀਨਿਕਾਂ ਦੇ ਜਾਂ ਸਰਕਾਰੀ ਹਸਪੀਟਲਾਂ ਦੇ, ਇੱਥੋਂ ਤੱਕ ਬਿਆਨ ਦੇ ਦਿੰਦੀ ਹੈ ਕਿ ਕਹਿ ਦਿੰਦੀ ਹੈ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਜਿਹੜੇ ਡਾਕਟਰ ਆ ਪਰਚੀ ਤੱਕ ਲਿਖ ਕੇ ਨਹੀਂ ਦੇਣਗੇ ਤੇ ਜੇਕਰ ਪਰਚੀ ਲਿਖਣ ਦੀ ਲੋੜ ਪਈ ਤੇ ਦੁਬਾਰੋਂ ਬਾਹਰੋਂ ਜਿਹੜੀ ਦਵਾਈ ਆਪਣੇ ਪੱਲੋਂ ਲਿਆ ਕੇ ਦੇਣਗੇ ਤੇ ਸਰਕਾਰ ਉਹਨਾਂ ਨੂੰ ਪੈਸੇ ਪੇ ਕਰੇਗੀ। ਤਾਂ ਇਹ ਅ, ਗਰੀਬ ਲੋਕ ਨੇ, ਕੋਈ ਧਨਾਢ ਲੋਕ ਨਹੀਂ ਹੈਗੇ ਕਿ ਜਿਨ੍ਹਾਂ ਕੋਲ ਵਾ- ਜ਼ਿਆਦਾ ਪੈਸਾ ਪਿਆ ਹੋਵੇ, ਪ੍ਰਾਈਵੇਟ ਹਸਪੀਟਲ ਦਾ ਜਿਹੜਾ ਖਰਚਾ ਚੁੱਕ ਸਕਣ।
ਨਹੀਂ ਨਹੀਂ
ਤੇ ਅ, ਸਰਕਾਰ ਦੇ ਜਿਹੜੇ ਭਰੋਸੇ ਆ ਜਿਹੜੇ ਦਵਾਏ ਜਾ ਰਹੇ ਆ ਲੋਕਾਂ ਨੂੰ, ਉਹ ਭਰੋਸੇ ਖਾਲੀ ਨਜ਼ਰ ਆ ਰਹੇ ਆ, ਕਿਉਂਕਿ ਲੋਕ ਆ ਜਿਹੜੇ ਗਰੀਬ ਹੋਣ ਦੇ ਬਾਵਜੂਦ ਵੀ ਆ ਜਿਹੜਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਮ- ਮਜਬੂਰ ਕਹਿ ਸਕਦੇ ਆ ਆਪਾਂ, ਕਿਉਂਕਿ ਮਜਬੂਰੀ ਦੇ ਵਿੱਚ ਹੀ ਇਲਾਜ ਅ, ਕਰਵਾਉਣ ਦੇ ਲਈ ਪ੍ਰਾਈਵੇਟ ਹਸਪਤਾਲ ਦਾ ਜਿਹੜਾ ਰੁਖ ਕੀਤਾ। ਇਹਨਾਂ ਨੂੰ ਪਤਾ ਕਿ ਸਾਡਾ ਜਿਹੜਾ ਸਰਕਾਰੀ ਹਸਪੀਟਲ ਦੇ ਵਿੱਚ ਆ ਜਿਹੜਾ ਮਰੀਜ਼ ਆ ਜਿਹੜਾ ਸੇਫ ਨਹੀਂ ਹੋਵੇਗਾ, ਕਿਉਂਕਿ ਸੀਰੀਅਸ ਦੱਸਿਆ ਜਾ ਰਿਹਾ ਸੀ ਮਰੀਜ਼। ਤਾਂ ਬਈ ਜੀ, ਗੱਡੀ ਨੰਬਰ ਕਿੰਨਾ ਸੀ ਦੱਸ ਰਹੇ ਸੀ ਮੁੰਡੇ?
ਡੀ ਐਲ ਕਿੰਨਾ ਸੀ ਗੱਡੀ ਨੰਬਰ?
ਜੀ, D L two C
ਸੀ rate rate ਪੇ
ਤਰੇਹਠ ਉਨਾਸੀ।
ਡੀ ਐਲ ਟੂ ਸੀ ਤਰੇਹਠ ਉਨਾਸੀ, ਡੀ ਐਲ ਟੂ ਸੀ ਤਰੇਹਠ ਉਨਾਸੀ ਆ ਗੱਡੀ ਦਾ ਨੰਬਰ। ਪੁਲਿਸ ਪ੍ਰਸ਼ਾਸਨ ਕੋਲੇ ਗੱਡੀ ਦਾ ਨੰਬਰ ਆ, ਸਾਰਾ ਕੁਛ ਆ, ਪਰ ਉਹ ਹਲੇ ਤੱਕ ਕੋਈ ਕਾਰਵਾਈ ਨਹੀਂ ਕਰ ਰਹੇ।
ਕੀ ਕੀ ਕਾਰਨ ਸਮਝਦੇ ਹੋ ਤੁਸੀਂ, ਕਿਉਂ ਲੇਟ ਹੋ ਰਿਹਾ ਹੈ ਸਰ?
ਵੀ ਕਾਰਨ ਇਹੀ ਆ ਵੀ ਸਾਨੂੰ ਵੀ ਪਤਾ ਵੀ ਉਹ ਐਮ ਐਲ ਏ ਦੇ ਮਤਲਬ ਕੋਈ ਰਿਲੇਟਿਵ ਹੈਗਾ ਹਨਾ, ਵੀ ਉਹਨਾਂ ਦੇ ਰਿਲੇਟਿਵ 'ਚ ਹੈ ਗੱਡੀ, ਤਾਂ ਹੀ ਇਹ ਕਾਰਵਾਈ ਨਹੀਂ ਹੋ ਰਹੀ ਵੀ ਹਲੇ ਤੱਕ ਕੋਈ ਕਾਰਵਾਈ।
ਹੂੰ ਨਹੀਂ, ਤੁਹਾਨੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਐਮਐਲਏ ਦੇ ਰਿਲੇਟਿਵ ਨੇ ਜਾਂ ਨੇੜੇ ਨੇ ਉਹ?
ਮਤਲਬ ਉਹ ਗੱਡੀ ਮਤਲਬ ਉਹਨਾਂ ਦੇ ਰਿਲੇਟਿਵ 'ਚ ਆ ਨਾ, ਮਤਲਬ ਉਹਨਾਂ ਨੂੰ ਜਾਣ ਪਛਾਣ 'ਚ ਆ, ਮਤਲਬ ਦੇਖਿਆ ਗਿਆ ਬਈ ਲੋਕਾਂ ਨੇ ਦੇਖਿਆ, ਲੋਕਾਂ ਨੂੰ ਪਤਾ ਗੱਡੀ ਵੀ ਹੈ, ਕਿਉਂਕਿ ਜੈਤੋ 'ਚ ਘੁੰਮਦੀ ਰਹਿੰਦੀ ਹੈ ਗੱਡੀ, ਵੀ ਪਤਾ ਲੱਗਦਾ ਕਿਹਦੀ ਆ ਕਿਹਦੀ ਨਹੀਂ, ਵੀ ਉਹ ਐਮ ਐਲ ਏ ਦੇ ਥਰੂ ਰਹਿੰਦੀ ਸੀ ਗੱਡੀ, ਤਾਂ ਕਰਕੇ ਜੀ।
ਜੀ ਜੀ ਬਾਈ ਜੀ, ਕੀ ਲੱਗਦਾ ਕਿਉਂ ਇਨਸਾਫ ਨਹੀਂ ਮਿਲ ਰਿਹਾ? ਦੁਬਾਰਾ ਫਿਰ ਤੁਹਾਨੂੰ ਇੱਥੇ ਰੋਡ ਆ ਜਿਹੜਾ, ਚੌਂਕ ਆ ਜਿਹੜਾ ਜਾਮ ਕਰਨਾ ਪਿਆ?
ਚੌਂਕ ਤਾਂ ਜੰਮ ਕਰਨਾ ਪਿਆ ਵੀ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਢਿੱਲੀ ਕਾਰਗੁਜ਼ਾਰੀ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ
ਹੂੰ
ਔਰ ਸ਼ਾਇਦ ਕਿਤੇ ਪੱਖ ਵੀ ਪੱਖਬਾਜੀ ਵੀ ਚੱਲ ਰਹੀ ਹੈ। ਇਹਨਾਂ ਨੂੰ ਇਸ ਗੱਲ ਤੇ ਹੀ ਕੋਈ ਮਤਲਬ ਨਹੀਂ ਵੀ ਕੋਈ ਬੱਚੇ ਕਿਸੇ ਦੇ ਗਰੀਬ ਦੇ ਰੌਂਦੜੇ ਗਏ ਜਾਂ ਕੋਈ। ਦੇਖੋ, ਚਿੱਟਿਆਂ ਨਾਲ ਤਾਂ ਸਾਡੇ ਬੱਚੇ ਪਹਿਲਾਂ ਹੀ ਬਹੁਤ ਜ਼ਿਆਦਾ, ਮਤਲਬ ਨੌਜਵਾਨ ਪੀੜ੍ਹੀ ਤੇ ਖਤਰਾ ਹੈ। ਹੁਣ ਦੋਨੇ ਬੱਚੇ ਬਾਈ ਬਾਈ ਸਾਲ ਦੀ ਏਜ ਆ ਜਿਨ੍ਹਾਂ ਦੀ, ਔਰ ਨਿਹਾਇਤ ਕਿ ਸ਼ਰੀਫ ਪੜ੍ਹਦੇ ਹੋਏ ਬੱਚੇ। ਇਹਨਾਂ ਜੇ ਸਾਡੇ ਚੰਗੇ ਭਲੇ ਬੱਚਿਆਂ ਨੇ ਵੀ ਇੰਨਾ ਇੰਨਾ ਧੱਕਾ ਹੋਣ ਲੱਗਿਆ ਤੇ ਫਿਰ ਤਾਂ ਅਸੀਂ ਫਿਰ ਤਾਂ ਚੁੱਪ ਕਰਕੇ ਮਾਂ ਪਿਓ ਦਾ ਤਾਂ ਮਰ ਜਾਣਾ ਤਾਂ, ਕਿਉਂਕਿ ਇਕੱਲੇ ਇਕੱਲੇ ਬੱਚੇ ਆ। ਇਹਨਾਂ ਨੂੰ ਇਨਸਾਫ ਕਰਨਾ ਚਾਹੀਦਾ। ਇੱਕ ਗਲਤ ਬੰਦੇ ਦਾ ਸਾਥ, ਇੱਕ ਮੁਲਜ਼ਮ ਦਾ ਸਾਥ ਦੇ ਰਹੇ ਆ, ਇੱਕ ਮੁਲਜ਼ਮ ਦਾ ਸਾਥ ਦੇ ਰਿਹਾ। ਇਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ, ਇਨਸਾਫ ਦੀ ਹੀ ਗੱਲ ਕਰਨੀ ਚਾਹੀਦੀ ਆ। ਮਾਂ ਪਿਓ ਦਾ ਭਰੋਸਾ ਜਿੱਤਣਾ ਚਾਹੀਦਾ। ਕਿਉਂ ਲੋਕਾਂ ਨੂੰ ਇੱਥੇ ਰੋਲਿਆ? ਹੋਰ ਕੋਈ ਪਰਚਾ ਨਿੱਕਾ ਮੋਟਾ ਕਿਸੇ ਦਾ ਕੁਛ ਹੋਵੇ ਤਾਂ ਫਟਾਫਟ ਗਰੀਬ ਤੇ ਸਾਰੀ ਕਾਰਵਾਈ ਹੁੰਦੀ ਹੈ, ਗਰੀਬ ਦੀ ਕੋਈ ਨਹੀਂ ਸੁਣਦਾ।
ਹੂੰ
ਇਹ ਇਹਨਾਂ ਦੀ ਬਹੁਤ ਵੱਡਾ ਭੁਲੇਖਾ ਹੈ ਵੀ ਕੋਈ ਗਰੀਬ ਦੀ ਤਾਕਤ ਨਹੀਂ। ਜੇ ਸਾਨੂੰ ਮਜਬੂਰ ਨੇ ਤਾਕਤ ਦਿਖਾਉਣੀ ਪੈ ਗਈ ਤਾਂ ਫਿਰ ਪ੍ਰਸ਼ਾਸਨ ਨੂੰ ਫਿਰ ਵੀ ਇਹ ਕਾਰਵਾਈ ਕਰਨੀ ਪੈਣੀ ਹੈ ਨਾ।
ਉਦੋਂ ਚੰਗਾ ਜ਼ਿਆਦਾ ਫਰਜ਼ ਸਮਝ ਕੇ ਪਹਿਲਾਂ ਹੀ ਸਹੀ ਕਰ ਦੇਣ ਤਾਂ ਗਰੀਬ ਦੀ, ਮੈਂ ਸੁਣਿਆ ਵੀ ਗਰੀਬ ਦੀ ਹਾਏ ਲੈ ਕੇ ਬਹਿ ਜਾਂਦੀ ਆ। ਜਿਹੜੇ ਵੀ ਮੈਂ ਇੱਕ ਬੇ- ਬੇਨਤੀ ਆ ਵੀ ਜਿਹੜੇ ਅਫਸਰ ਇੱਥੇ ਗਲਤ ਮਤਲਬ ਕਰ ਰਹੇ ਆ ਫੈਸਲਾ, ਉਹ ਗਰੀਬ ਦੀ ਹਾਏ ਤੋਂ ਬਚਣ, ਅਸਲ 'ਚ ਦੁਖੀ ਦੀ ਹਾਏ ਤੋਂ, ਭਾਵੇਂ ਕੋਈ ਗਰੀਬ ਆ ਭਲਾ ਅਮੀਰ ਆ, ਜਿਹੜਾ ਦਿਲ ਤੋਂ ਦੁਖੀ ਆ ਉਹਦੀ ਹਾਏ ਤੋਂ ਬਚਣ। ਇਹਨਾਂ ਨੂੰ ਸਹੀ ਇਨਸਾਫ ਕਰਨਾ ਚਾਹੀਦਾ, ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਸਾਡਾ ਬੱਚਾ ਖਤਮ ਹੋਇਆ ਪਿਆ, ਇੱਕ ਬੱਚਾ ਜੇਰੇ ਇਲਾਜ ਚੱਲੀ ਜਾਂਦਾ, ਜਿਹੜਾ ਬਹੁਤ ਜ਼ਿਆਦਾ ਸੀਰੀਅਸ ਹੋਣ ਕਰਕੇ ਸਾਨੂੰ ਪ੍ਰਾਈਵੇਟ ਦਾਖਲ ਕਰਨਾ ਪਿਆ।
ਜੀ, ਤੁਹਾਡੇ ਵੱਲੋਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਆਪਣੇ ਬੱਚੇ ਨੂੰ। ਸਰਕਾਰ ਤਾਂ ਦਾਅਵੇ ਠੋਕ ਰਹੀ ਹੈ ਕਿ ਕਹਿੰਦੀ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਇਲਾਜ ਹੀ ਬਹੁਤ ਵਧੀਆ ਹੈਗਾ ਸੀ।
ਨਹੀਂ ਜੀ, ਇਹਦੇ ਕਈ ਕਾਰਨ ਆ ਪ੍ਰਾਈਵੇਟ ਦਾਖਲ ਕਰਨ ਦੇ। ਇੱਕ ਤਾਂ ਕਾਰਨ ਹੈ ਵੀ ਤੁਰੰਤ ਇੱਕ ਬੱਚਾ ਸੀਰੀਅਸ ਹੈ, ਅਸੀਂ ਉੱਥੇ ਘੰਟੇ ਬਾਅਦ ਮ- ਘੰਟਾ ਘੰਟਾ ਦੋ ਚਾਰ ਚਾਰ ਘੰਟੇ ਲੱਗ ਜਾਂਦੇ ਇੱਕ ਐਡਮਿਟ ਕਰਵਾਉਣ ਨੂੰ ਬੱਚੇ ਨੂੰ। ਦੂਜੀ ਗੱਲ ਵੀ ਸਰਕਾਰ ਦੇ ਤਾਂ ਕੰਮ ਜੇ ਕੋਈ ਅਣਗਹਿਲੀ ਹੋ ਵੀ ਗਈ ਤੇ ਆਹ ਗੋਂਗਲ ਜਿਵੇਂ ਮਿੱਟੀ ਝਾੜਦੇ ਆ, ਹੁਣ ਝਾੜੀ ਜਾਂਦੇ ਆ, ਆ ਵੀ ਤਾਂ ਸਰਕਾਰ ਦੇ ਕੰਮ ਆ, ਤੁਹਾਡੇ ਸਾਹਮਣੇ ਹੀ ਆ। ਇਦੋਂ ਤਾਂ ਚੰਗਾ ਹੈ ਵੀ ਅਸੀਂ ਮੰਗ ਪਿੰਨ ਕੇ ਲਾ ਲਾਂਗੇ, ਚਾਰ ਪੈਸੇ ਸਾਡੇ ਵੱਧ ਲੱਗ ਜਾਣਗੇ ਪ੍ਰਾਈਵੇਟ, ਸਾਨੂੰ ਤਸੱਲੀ ਤਾਂ ਹੋਣਾ ਵੀ ਸਾਡਾ ਬੱਚਾ ਕਿਤੇ ਠੀਕ ਹੋ ਜਾਊਗਾ, ਕਿਤੇ ਬੋਲੂਗਾ। ਹਜੇ ਤੱਕ ਬੋਲਿਆ ਨਹੀਂ ਬੱਚਾ। ਦੋ ਦੋ ਕਾਤਲਾਂ ਨੂੰ ਇੱਕ ਤਰ੍ਹਾਂ ਦੇ ਇਹੋ ਜਿਹੇ ਐਡੇ ਐਡੇ ਕਤਲ ਲੁਕਾਉਣ ਲੱਗੇ ਪ੍ਰਸ਼ਾਸਨ, ਯਾਰ ਸ਼ਰਮ ਹੋਣੀ ਚਾਹੀਦੀ ਇਸ ਪ੍ਰਸ਼ਾਸਨ ਨੂੰ।
ਆਮ ਆਦਮੀ ਪਾਰਟੀ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ, ਬਾਨਵੇਂ ਐਮਐਲਏ ਜਿਤਾ ਦਿੱਤੇ ਕਿ ਨੇਰੀ ਲਿਆ ਦਿੱਤੀ, ਮਸ਼ੀਨਾਂ ਤੱਕ ਹੈਂਗ ਕਰ ਦਿੱਤੀਆਂ ਕਿ ਦੁਬਾਰਾ ਫਿਰ
ਸ਼ਾਇਦ ਸ਼ਾਇਦ ਇਹ ਸ਼ਾਇਦ ਦੁਨੀਆ ਤੇ ਸਭ ਤੋਂ ਵੱਡੀ ਗਲਤੀ ਇਹ ਹੋਈ ਹੈ, ਸ਼ਾਇਦ ਕਿਤੇ ਨਾ ਕਿਤੇ ਐਂ ਲੱਗਦਾ ਹੁਣ ਵੀ ਸ਼ਾਇਦ ਸਭ ਤੋਂ ਵੱਡੀ ਗਲਤੀ ਇਹੀ ਹੋਈ ਆ ਵੀ ਅੱਖਾਂ ਮੀਚ ਕੇ ਲੋਕਾਂ ਨੇ ਵੋਟਾਂ ਪਾਈਆਂ। ਪਰ ਇਹ ਨਹੀਂ ਉਮੀਦ ਸੀ ਬਹੁਤ ਜ਼ਿਆਦਾ ਵੀ ਸਰਕਾਰ ਬਹੁਤ ਵਧੀਆ ਅੱਗੇ ਚੱਲੇਗੀ, ਪਰ ਜੇ ਇਹੋ ਜਿਹਾ ਕੁਛ ਹੀ ਕਰਨਾ ਸੀ, ਇਹ ਤਾਂ ਉਹ ਗੱਲ ਹੋ ਗਈ ਵੀ ਇਹ ਤਾਂ ਇਹ ਤੋਂ ਪਹਿਲਾਂ ਵਾਲੇ ਚੰਗੇ ਸੀ। ਤਾਂ ਇਹ ਵੀ ਬਹੁਤ ਮਾੜੀ ਗੱਲ ਆ ਸਰਕਾਰ ਦੀ, ਇਹ ਪ੍ਰਸ਼ਾਸਨ ਦੀ ਬਹੁਤ ਮਾੜੀ ਗੱਲ ਆ।
ਅੱਜ ਤੁਸੀਂ ਸੜਕਾਂ ਤੇ ਰੁਲ ਰਹੇ ਹੋ, ਇਨਸਾਫ ਦੇ ਲਈ ਤੁਹਾਨੂੰ ਰੋਡ ਤੇ ਬੈਠਣਾ ਪੈ ਰਿਹਾ। ਹੁਣ ਕੁਝ ਹੀ ਦਿਨਾਂ ਤੱਕ ਜਿਹੜੇ ਐਮਐਲਏ ਐਮਪੀ ਤੁਹਾਡੇ ਘਰਾਂ ਦੇ ਦਰਵਾਜ਼ੇ ਜਿਹੜੇ ਖਟਖਟਾਉਣਗੇ, ਵੋਟਾਂ ਮੰਗਣਗੇ, ਫਿਰ ਪੁੱਛੋਗੇ ਉਹਨਾਂ ਨੂੰ?
ਦੇਖੋ ਜੀ, ਮੈਂ ਪਹਿਲੀ ਗੱਲ ਤਾਂ ਵੀ ਸ਼ਰਮ ਆਉਣੀ ਚਾਹੀਦੀ ਬੰਦੇ ਨੂੰ, ਉਹਨੂੰ ਆਪ ਨੂੰ ਨਹੀਂ ਜਾਣਾ ਚਾਹੀਦਾ ਵੀ ਜਿੰਨਾਂ ਮੈਂ ਇਨਸਾਫ ਨਹੀਂ ਦਵਾ ਸਕਿਆ ਮੈਂ ਉੱਥੇ ਲੈਣ ਕੀ ਜਾਣਾ ਹੈ।
ਹੂੰ
ਜੇ ਲੋਕਾਂ ਜਿਹਦੇ ਤੁਸੀਂ ਲੋਕਾਂ ਦੇ ਦਬਾਅ ਥੱਲੇ ਚੱਲਦੇ ਹੋ, ਹੁਣ ਤੁਹਾਡਾ ਭਵਿੱਖ ਉਹੀ ਸੁਧਾਰਨਗੇ, ਉਹਨਾਂ ਤੋਂ ਦਬਾਅ ਪਾ ਕੇ ਇਸੇ ਤਰ੍ਹਾਂ ਵੋਟਾਂ ਪਵਾ ਲਿਓ। ਜਿਸ ਤਰ੍ਹਾਂ ਅਸੀਂ ਅਸੀਂ ਕਤਲ ਮਾਫ ਤੁਹਾਨੂੰ ਕਰ ਸਕਦੇ ਹਾਂ, ਅਸੀਂ ਭਾਈ ਵੋਟਾਂ ਵੀ ਸਾਨੂੰ ਤੋਂ ਪਾਉਣ ਆਉਣ ਦੀ ਲੋੜ ਹੀ ਨਹੀਂ। ਇਹ ਭਾਈ ਇਹ ਇਸ ਤਰ੍ਹਾਂ ਦੇਖੋ ਨਹੀਂ ਚੱਲਦਾ ਇਹ ਸਾਰਾ ਕੁਛ। ਇਕੱਲਾ ਅਸਲ 'ਚ ਦੁਖੀ ਮਨ ਦੀ ਜਿਹੜੀ ਬਦਦੁਆ ਨਹੀਂ ਲੈਣੀ ਚਾਹੀਦੀ ਇਹਨਾਂ ਨੂੰ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਕੱਲ੍ਹ ਨੂੰ ਜੇ ਸਾਡੇ ਘਰ ਦੇ ਵਿੱਚ ਮੰਨ ਲਓ ਇੱਕ ਮੁਲਾਜ਼ਮ ਹੈ, ਛੋਟਾ ਮੁਲਾਜ਼ਮ ਹੈ, ਕੋਈ ਵੱਡੇ ਮੁਲਾਜ਼ਮ ਤੋਂ ਉਸ ਘਰ ਦਾ ਨੁਕਸਾਨ ਹੋ ਜੇ ਤੇ ਉਹਦੀ ਉਹ ਮੁਲਾਜ਼ਮ ਸੁਣੇ ਨਾ, ਫਿਰ ਪਤਾ ਲੱਗੇ ਨਾ ਵੀ ਆਪਦੇ ਘਰ ਦੀ ਅੱਗ ਕੀ ਹੁੰਦੀ ਹੈ। ਬਹੁਤ ਮਾੜੀ ਗੱਲ ਹੈ ਇਹ, ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਇੱਕ ਤਾਂ ਪਹਿਲਾਂ ਹੀ ਮਨ ਬਹੁਤ ਦੁਖੀ ਹੈ।
ਪਰਿਵਾਰ ਕੀ ਕੰਮ ਕਰਦਾ ਸੀ ਬਾਈ ਸੀ?
ਮਜ਼ਦੂਰ ਹੈ ਵਿਚਾਰੇ, ਮਜ਼ਦੂਰੀ ਕਰਕੇ ਮਸਾਂ ਬੱਚਿਆਂ ਨੂੰ ਪੜ੍ਹਾਇਆ ਸੀ। ਬਹੁਤ ਮਤਲਬ ਬਾਈ ਸਾਲਾਂ ਬਾਅਦ ਇੱਕ ਬੱਚੇ ਦੀ ਮੌਤ ਹੋਈ ਨਹੀਂ, ਗੱਭਰੂ ਕਰਕੇ ਇੱਕ ਤਰ੍ਹਾਂ ਆਪਾਂ ਵੱਡਾ ਬੂਟਾ ਕਰਕੇ ਪੱਟ ਦੇਣਾ ਜਦੋਂ ਫਲ ਲੱਗਣ ਦੀ ਆਸ ਹੋਵੇ, ਬਹੁਤ ਮਾੜੀ ਗੱਲ ਹੈ ਸਰ।
ਬਾਈ ਜੀ, ਇੱਕ ਨੌਜਵਾਨ ਇਕੱਲਾ ਹੀ ਸੀ ਦੱਸਿਆ ਜਾ ਰਿਹਾ?
ਦੋ ਭੈਣਾਂ ਦਾ ਇਕੱਲਾ ਭਰਾ ਸੀ
ਜੀ, ਯਾਨੀ ਕਿ ਘਰ ਦਾ ਚਿਰਾਗ ਆ ਜਿਹੜਾ ਬੁਝ ਗਿਆ।
ਬਸ ਬੁਝ ਗਿਆ ਜੀ, ਰੀੜ੍ਹ ਦੀ ਹੱਡੀ ਟੁੱਟ ਗਈ ਜੀ, ਪਰਿਵਾਰ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਜੀ, ਅਸਲ 'ਚ ਮੰਨਿਆ ਜਾਵੇ ਤਾਂ।
ਜੀ।
ਤੇ ਪਰ ਇਹਨਾਂ ਨੂੰ ਸ਼ਰਮ ਹੀ ਹੈ ਨਹੀਂ ਇਸ ਗੱਲ ਦੀ।
ਬੋਲੀ ਜਾਣਾ ਮਾੜਾ ਜਿਹਾ।
ਬਾਈ ਜੀ, ਅੱਜ ਫਿਰ ਤੁਹਾਨੂੰ ਧਰਨਾ ਲਾਉਣਾ ਪੈ ਰਿਹਾ, ਜਿਹੜਾ ਚੌਂਕ ਜਾਮ ਕਰਨਾ ਪੈ ਰਿਹਾ।
ਹਾਂਜੀ ਹਾਂਜੀ
ਪੂਰਾ ਲ- ਪੂਰੇ ਮੁਹੱਲੇ ਦੇ ਲੋਕ ਜਾਂ ਹੋਰ ਵੀ ਲੋਕ ਆਸੂ-ਪਾਸੂ ਧਰਨੇ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਕੀ ਕਾਰਨ ਆ? ਗੱਲਬਾਤ ਹੋਈ ਕੋਈ ਪ੍ਰਸ਼ਾਸਨ ਦੇ ਨਾਲ?
ਨਹੀਂ ਜੀ, ਸਾਡੀ ਪ੍ਰਸ਼ਾਸਨ ਨੇ ਜਮਾਂ ਨਹੀਂ ਗੱਲ ਸੁਣੀ ਜੀ।
ਹੂੰ
ਬਹੁਤ ਬੁਰਾ ਹਾਲ ਆ ਸਰਕਾਰ ਦਾ ਜਮਾਂ, ਸਾਡਾ ਲੋਕਾਂ ਨੇ ਜਮਾਂ ਜਲੂਸ ਕੱਢ ਕੇ ਰੱਖਤਾ ਇਹਨਾਂ ਨੇ ਸਰਕਾਰ ਦਾ।
ਜੀ ਜੀ। ਤਾਂ ਬਾਈ ਜੀ, ਅ, ਜਿਹੜਾ ਦੱਸਿਆ ਜਾ ਰਿਹਾ ਕਿ ਗੱਡੀ ਨੰਬਰ ਆ, ਕਿੰਨਾ ਗੱਡੀ ਨੰਬਰ ਦੱਸਿਆ ਜਾ ਰਿਹਾ? ਦਿੱਲੀ ਨੰਬਰ ਕਹਿ ਰਹੇ ਸੀ।
ਗੱਡੀ, ਹਾਂ, ਦਿੱਲੀ ਨੰਬਰ ਗੱਡੀ ਆ, ਸਵਿਫਟ ਗੱਡੀ ਹੈ ਜੀ, D L two C D L ਤਰੇਹਠ ਉਨਾਸੀ ਗੱਡੀ ਦਾ ਨੰਬਰ ਹੈ ਜੀ।
ਹੂੰ ਹੂੰ
ਇਹ ਜਦੋਂ ਪਰਸੋਂ ਇਹਨਾਂ ਨੇ ਅਸੀਂ ਆਰ ਟੀ ਓ ਵਾਲੇ ਸੋਫਟਵੇਅਰ 'ਤੇ ਚੈੱਕ ਕਰਕੇ ਦੇਖਿਆ, ਸਾਰਾ ਬਾਇਓਡਾਟਾ ਡਿਲੀਟ ਕਰਤਾ ਗੱਡੀ ਦਾ ਵੀ ਕਿਸੇ ਦੇ ਨਾਂ 'ਤੇ ਡਿਲੀਟ ਕਰਵਾਤਾ ਇਹਨਾਂ ਨੇ ਜੀ, ਸਾਰਾ ਸਫਾਇਆ ਕਰਤਾ ਉਹਦੇ 'ਤੇ।
ਗੱਡੀ ਦਾ ਬਾਇਓਡਾਟਾ ਡਿਲੀਟ ਤੱਕ ਕਰ ਜੀ। ਅ, ਤੁਹਾਨੂੰ ਇਹ ਗੱਡੀ ਦਾ ਨੰਬਰ ਕਿਵੇਂ ਪਤਾ ਲੱਗਦਾ ਕਿ ਗੱਡੀ ਦਾ ਨੰਬਰ ਇੰਨਾ ਹੈ?
ਅਸੀਂ ਜੀ ਜਿੱਥੋਂ ਐਕਸੀਡੈਂਟ ਹੋਇਆ ਸੀ, ਸਾਨੂੰ ਉਹ ਬੰਦੇ ਨੇ ਦੱਸਤਾ ਸੀਗਾ ਨਾਲ ਦੀ ਨਾਲ ਹੀ, ਜਿਨ੍ਹਾਂ ਨੇ ਸਾਨੂੰ ਫੋਨ ਕੀਤਾ ਸੀ, ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ ਗੱਡੀ ਦਾ।
ਹੂੰ
ਜਦੋਂ ਚੱਕਣ ਗਏ ਬੱਚੇ ਸਾਨੂੰ ਨਾਲ ਦੀ ਨਾਲ ਉਹ ਬੰਦੇ ਨੇ ਦੱਸਤਾ ਸੀ, ਕਹਿੰਦਾ ਗੱਡੀ ਆਹ ਗੱਡੀ ਆ, ਆਹ ਨੰਬਰ ਆ, ਸਾਨੂੰ ਸਾਰਾ ਕੁਝ ਦੱਸਤਾ ਸੀ ਉਹ ਬੰਦੇ ਨੇ।
ਹੂੰ ਅੱਛਾ ਜੀ, ਗੱਡੀ ਦਾ ਨੰਬਰ ਤੱਕ ਡਿਲੀਟ ਕਰਵਾ ਦਿੱਤਾ ਗਿਆ।
ਹਾਂ ਜੀ,
ਤਾਂ ਬਈ ਜੀ, ਅ, ਜਿ- ਜਿੱਥੋਂ ਤੁਸੀਂ ਚੈੱਕ ਕਰਦੇ ਹੋ, ਉਹਨਾਂ ਤੇ ਵੀ ਕੋਈ ਦਬਾਅ ਵਗੈਰਾ ਬਣਾਇਆ ਗਿਆ ਜਾਂ?
ਪਾਇਆ ਪਾਇਆ ਜੀ, ਪਾਇਆ ਪਾਇਆ। ਗਰੇਵਾਲ ਪੰਪ ਦੇ ਨਾਲ ਸਿਰੇ ਡੈਂਟ ਦੀ ਦੁਕਾਨ ਆਈ, ਉੱਥੇ ਕੈਮਰੇ ਚੈੱਕ ਕਰਾਉਣ ਗਏ ਸੀਗੇ। ਉਹ ਕਹਿੰਦਾ ਬਈ ਮੈਨੂੰ ਫੋਨ ਆ ਗਿਆ ਮੁਲਾਜ਼ਮਾਂ ਦਾ, ਕਹਿੰਦੇ ਵੀ ਕੈਮਰੇ ਨਾ ਚੈੱਕ।
ਅੱਛਾ, ਤਾਂ ਤੁਹਾਨੂੰ ਕੀ ਲੱਗਦਾ ਕੌਣ ਹੋ ਸਕਦਾ ਇਸ ਅ, ਗੱਡੀ ਦਾ ਮਾਲਕ ਆ ਜਾਂ ਕਿਸ ਵੱਲੋਂ ਜਿਹੜੀ?
ਹਾਂ ਜੀ, ਇਹ ਦੇਖੋ ਜੀ, ਸੁਣਨ 'ਚ ਤਾਂ ਕਹਿੰਦੇ ਰਿਲੇਟਿਵ ਆ, ਕਹਿੰਦੇ ਕੋਈ ਐਮ ਐਲ ਏ ਦਾ, ਕਹਿੰਦੇ ਨਜ਼ਦੀਕੀ ਬੰਦਾ ਕੋਈ ਮੁਲਕ ਦਾ ਹੀ।
ਹੂੰ ਹੂੰ ਤਾਂ ਪ੍ਰਸ਼ਾਸਨ ਕੋਈ ਮਦਦ ਕਰ ਰਿਹਾ, ਕੁਝ ਕਰ ਰਿਹਾ ਨਹੀਂ?
ਨਹੀਂ ਨਹੀਂ ਜੀ, ਕੁਛ ਨਹੀਂ, ਕੁਛ ਨਹੀਂ, ਕੋਈ ਮਦਦ ਨਹੀਂ ਕਰ ਰਹੀ ਸਾਡੀ।
ਹੂੰ
ਤੁਸੀਂ ਦੇਖ ਰਹੇ ਹੋ ਬੁਰਾ ਹਾਲ ਹੈ ਜੀ। ਨਹੀਂ।
ਬਾਈ ਜੀ, ਪ੍ਰਸ਼ਾਸਨ ਕਿਵੇਂ ਲੱਗਦਾ ਤੁਹਾਨੂੰ, ਤੁਹਾਡੇ ਪੱਖ 'ਚ ਖੜਾ ਨਜ਼ਰ ਆ ਰਿਹਾ?
ਪ੍ਰਸ਼ਾਸਨ ਵਾਲੀ ਤੁਸੀਂ ਕਾਰਵਾਈ ਤਾਂ ਦੇਖ ਹੀ ਰਹੇ ਹੋ ਜੀ। ਅੱਜ ਚਾਰ ਦਿਨ ਹੋ ਚੁੱਕੇ ਆ ਜੀ, ਤਿੰਨ ਤਰੀਕ ਦੀ ਐਕਸੀਡੈਂਟ ਦੇ ਖਬਰ ਆਈ ਤੇ ਤਿੰਨ ਤਰੀਕ ਤੋਂ ਬਾਅਦ ਕੋਈ ਪ੍ਰਸ਼ਾਸਨ ਦੇ ਇੱਕ ਦਿਨ ਡੀਐਸਪੀ ਸਾਹਿਬ ਆਏ ਆ, ਉਹ ਕਹਿ ਕੇ ਗਏ ਆ, ਆਸ਼ਵਾਸਨ ਦੇ ਕੇ ਗਏ ਆ ਜੀ ਨੌ ਵਜੇ ਤੱਕ ਬੰਦਾ ਲੱਭ ਲਿਆ ਜਾਊਗਾ, ਪਰ ਕੋਈ ਹਜੇ ਤੱਕ ਕੋਈ ਕਾਰਵਾਈ ਨਹੀਂ। ਤੁਸੀਂ ਦੇਖ ਹੀ ਰਹੇ ਹੋ ਸੁਬਾਹ ਦੇ ਅਸੀਂ ਬੈਠੇ ਹੋਏ ਆ ਤੇ ਨਾ ਕੋਈ ਡੀਐਸਪੀ ਨਾ ਕੋਈ ਵੀ ਸਾਡੀ ਕੋਈ ਗੱਲਬਾਤ ਨਹੀਂ ਸੁਣ ਰਿਹਾ।
ਜੀ। ਤਾਂ
ਜੋ ਵੀ ਗੱਲਾਂ ਕਰ ਰਹੇ ਸੀ ਉਹ ਸਿਰਫ ਗੱਲਾਂ ਹੀ ਰਹਿ ਗਈਆਂ। ਕੋਈ ਇੱਥੇ ਨਾ ਕੋਈ ਸਾਡੀ ਕੋਈ ਸੁਣਵਾਈ ਹੈ, ਨਾ ਲੈਣਾ ਨਾ ਦੇਣਾ ਗਰੀਬ ਬੰਦੇ ਦੀ।
ਤਾਂ ਸਵੇਰ ਤੁਸੀਂ ਧਰਨਾ ਲਾਉਣ ਦੇ ਲਈ ਇੱਥੇ ਆਏ ਹੋਵੋਗੇ, ਅੱਗੇ ਵਧੇ ਹੋਵੋਗੇ ਧਰਨਾ ਲਾਉਣ ਦੀ, ਚੌਂਕ ਜਾਮ ਕਰਨ ਦੇ ਲਈ, ਪ੍ਰਸ਼ਾਸਨ ਵੱਲੋਂ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਾਂ ਨਹੀਂ ਕੀਤੀ?
ਕੁਛ ਵੀ ਨਹੀਂ, ਪ੍ਰਸ਼ਾਸਨ ਇੱਥੋਂ ਤੱਕ ਕਿ ਬੌੜਿਆ ਹੀ ਵੀ ਨਹੀਂ ਗਾ ਇੱਥੋਂ ਤੱਕ।
ਹੂੰ
ਉਹ ਕੁਛ ਵੀ ਨਹੀਂ ਕਰ ਰਹੇਗੇ, ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ, ਨਾ ਇੱਥੋਂ ਦਾ ਐਸ ਐਚ ਓ, ਨਾ ਡੀਐਸਪੀ, ਨਾ ਐਸਐਸਪੀ, ਕੁਛ ਵੀ ਕੋਈ ਵੀ ਨਹੀਂ ਸਾਡੀ ਸੁਣਵਾਈ ਕਰ ਰਿਹਾ।
ਜਿਸ ਨੌਜਵਾਨ ਦੀ ਡੈਥ ਹੋਈ ਸੀ, ਜੋ ਡੈਥ ਨੂੰ ਤੁਸੀਂ ਬਾਡੀ ਨੂੰ ਜਿਹੜਾ ਚੌਂਕ ਦੇ ਵਿੱਚ ਰੱਖਿਆ ਗਿਆ ਸੀ, ਤਾਂ ਉਸ ਦਾ ਸੰਸਕਾਰ ਕਰ ਦਿੱਤਾ ਗਿਆ ਜੀ?
ਉਹ ਮੇਰਾ ਭਾਂਜਾ ਸੀਗਾ ਜੀ। ਨਹੀਂ ਜੀ, ਉਹਦਾ ਸੰਸਕਾਰ ਅਸੀਂ ਉਹਨਾਂ ਦੇਰ ਤੱਕ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ ਜੀ।
ਜੀ
ਉਹਦੀ ਡੈੱਡ ਬੋਡੀ ਹੈ ਜਿਹੜੀ ਉਹ ਅਸੀਂ ਘਰ ਵਿੱਚ ਰੱਖ ਚੁੱਕੇ ਹਾਂ ਜੀ, ਰੱਖੀ ਹੋਈ ਹੈ ਜੀ ਉਹ।
ਬ- ਜੀ, ਸੰਸਕਾਰ ਕਰਨ ਦੇ ਲਈ ਕਿਸੇ ਵੱਲੋਂ ਦਬਾਅ ਬਣਾਇਆ ਜਾ ਰਿਹਾ ਜਾਂ ਪਰਿਵਾਰ ਨੂੰ ਕਿਹਾ ਜਾ ਰਿਹਾ ਵੀ ਦ-
ਅਜੇ ਤੱਕ ਕੁਛ ਨਹੀਂ ਕਿਹਾ ਜਾ ਸਕਦਾ, ਕਿਸੇ ਨੇ ਨਹੀਂ ਕਿਹਾ ਜੀ।
ਵੀ ਸ- ਸੰਸਕਾਰ ਆ ਜਿਹੜਾ ਉਹ ਕੀ?
ਹਜੇ ਅਸੀਂ ਆਪਦੀ ਮਰਜ਼ੀ ਨਾਲ ਹੀ ਕਰਾਂਗੇ ਸੰਸਕਾਰ ਜੀ।
ਜੀ,
ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਜੀ, ਤੇ ਧਰਨਾ ਵੀ ਸਾਡਾ ਐਂ ਜਾਰੀ ਰਹੂਗਾ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹੀ ਹੈ ਜੀ, ਕਾਤਲ ਦਾ ਨਾਮ ਆਉਣਾ ਚਾਹੀਦਾ ਸਾਹਮਣੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਸ ਨੇ ਵੀ ਹਿੱਟ ਕੀਤਾ ਜੀ ਕਾਰ, ਕਾਰ ਨੰਬਰ ਹੈਗਾ ਜੀ, ਜੋ ਵੀ ਹੈਗਾ ਗਾ, ਸਾਰਾ ਕਾਰ ਨੰਬਰ ਦੇ ਚੁੱਕੇ ਆ ਜੀ, ਦਿੱਲੀ ਨੰਬਰ ਗੱਡੀ ਹੈ ਜੀ, ਤਾਂ ਵੀ ਨਹੀਂ ਪੁਲਿਸ ਪ੍ਰਸ਼ਾਸਨ ਕੁਛ ਕਰ ਰਿਹਾ ਤੇ ਚਾਹੀਦਾ ਜੀ।
ਅ, ਕੀ ਲੱਗਦੇ ਹੋ ਤੁਸੀਂ ਨੌਜਵਾਨ ਦੇ ਜੀ, ਜੋ ਜਿਸ ਦੀ ਅਮ, ਜਿਹੜੀ ਮੌਤ ਹੋ ਗਈ ਹੈ ਜਿਸ ਨੌਜਵਾਨ ਦੀ?
ਭਤੀਜਾ ਜੀ ਮੇਰਾ, ਮੈਂ ਚਾਚਾ ਉਹਦਾ, ਹਾਂਜੀ।
ਜੀ। ਜੀ, ਤਾਂ ਇੱਕ ਨੌਜਵਾਨ ਹੈ ਜਿਹੜਾ ਹਸਪੀਟਲ ਦੇ ਵਿੱਚ ਵੀ ਦਾਖਲ ਹੈ, ਉਹਦੀ ਸਿਹਤ ਕਿਵੇਂ ਆ ਹੁਣ, ਠੀਕ ਹੈ?
ਅਜੇ ਠੀਕ ਨਹੀਂ ਜੀ, ਸੀਰੀਅਸ ਸੀਰੀਅਸ ਹੈ ਅਜੇ ਜੀ। ਤੇ ਅਸੀਂ ਬਹੁਤ ਜ਼ਿਆਦਾ ਗਰੀਬ ਬੰਦੇ ਜੀ, ਬਹੁਤ ਹੀ ਫੜ ਦਰ ਕੇ ਪੈਸਾ ਲਾ ਰਿਹਾ। ਜਦ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਜਦ ਅਸੀਂ ਜਾਣ ਲੱਗੇ, ਮੇਰੀ ਛੋਟੀ ਜਿਹੀ ਗੁੜੀਆ ਜੀ ਭੱਜ ਕੇ ਤਿੰਨ ਸੌ ਰੁਪਏ ਲੈ ਕੇ ਆਈ, ਵੀਰੇ ਵਾਸਤੇ ਲੈ ਜਾਓ ਉਸ ਦੇ ਇਲਾਜ ਵਾਸਤੇ।
ਹੂੰ ਹੂੰ
ਅਸੀਂ ਇੱਥੋਂ ਤੱਕ ਕਰ ਰਹੇ ਸੀ, ਦੋ ਦੋ ਤਿੰਨ ਤਿੰਨ ਸੌ ਰੁਪਏ ਫੜ ਫੜ ਕੇ ਇਲਾਜ ਕਰ ਰਹੇ ਹਾਂ ਵੀ ਸਾਡੇ ਵਾਸਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕੁਛ ਨਹੀਂ ਕਰ ਰਿਹਾ। ਦੇਖੋ ਜੀ, ਅਸੀਂ ਇਨਸ- ਕਹਿੰਦੇ ਹਾਂ ਵੀ ਇਨਸਾਫ ਬੱਚੇ ਦਾ ਹੋਵੇ, ਸਾਡਾ ਬੱਚਾ ਅੱਧ ਚਲੇ ਜਾਏ ਉਸ ਦਾ ਵੀ ਇਨਸਾਫ ਹੋਵੇ। ਜੋ ਵੀ ਸਾਰਿਆਂ ਨੇ ਪਰ- ਪਹਿਲਾਂ ਮੰਗ ਰੱਖੀ, ਸਾਡੀ ਮੰਗ ਪੂਰੀ ਕੀਤੀ ਜਾਵੇ, ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਅ, ਇਲਾਜ ਕਰਵਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਅ, ਸਹਾਇਤਾ ਕਰ ਦੇਵਾਂਗੇ?
ਨਹੀਂ ਜੀ, ਸਾਡੇ ਕੋਲੇ ਕੋਈ ਪਹੁੰਚਿਆ ਹੀ ਨਹੀਂ ਜੀ, ਕੁਛ ਵੀ ਨਹੀਂ ਪਹੁੰਚਿਆ ਸਾਡੇ ਕੋਲ।
ਜੀ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਨਸਾਫ ਦਿੱਤਾ ਜਾਵੇ ਸਾਨੂੰ।
ਜੀ।